ਰਿਕਾਰਡਿੰਗ ਰਿਕੂਰਡਿੰਗ ਨਾ ਪਾਇਓ ਵੀ, ਜਦ ਰਿਕਾਰਡਿੰਗ ਦਾ ਟਾਈਮ ਆ ਗਿਆ ਤਾਂ ਮੈਂ ਤੁਹਾਨੂੰ ਰਿਕਾਰਡਿੰਗ ਵੀ ਦੱਸ ਦੂੰਗਾ, ਕੋਈ ਚੱਕਰ ਨਹੀਂ। ਤੁਹਾਨੂੰ ਫੋਨ ਕਰਨ ਦਾ ਕਾਰਨ ਇਹ ਆ ਕਿਉਂਕਿ ਤੁਸੀਂ ਨਿਊਜ਼ ਉਹ ਬੜੀ ਚਲਾ ਰਹੇ ਹੋ।
ਭਾਈ, ਹੁਣ ਸਾਡਾ ਤਾਂ ਮੀਡੀਆ ਦਾ ਕਿੱਤਾ ਹੈ, ਸਾਨੂੰ ਜੇ ਅਸੀਂ ਨਿਊਜ਼ ਨਹੀਂ ਚਲਾਵਾਂਗੇ।
ਨਹੀਂ ਭਾਜੀ, ਆਪਾਂ ਤੁਹਾਨੂੰ ਨਹੀਂ ਭਾਜੀ, ਚਲਾਓ, ਆਪਾਂ ਤੁਹਾਨੂੰ ਤਾਂ ਹੀ ਦੱਸਿਆ ਨਾ। ਆ ਮੈਂ ਤੁਹਾਨੂੰ, ਦੇਖੋ ਜੀ, ਚੈੱਕ ਕਰੋ, ਆਪਣਾ WhatsApp ਖੋਲੋ ਭਾਜੀ।
ਮੈਂ WhatsApp ਖੋਲ ਰਿਹਾ ਭਾਜੀ, ਇੱਕ ਮਿੰਟ ਰੁਕੋ।
ਆ ਦੇਖੋ ਭਾਜੀ।
ਅੱਛਾ ਜੀ, ਠੀਕ ਹੈ। ਨਹੀਂ।
ਜੱਸੂ ਕੂਮ ਬਰਾੜ ਚੜਿੱਕ ਭਾਜੀ, ਆਪਾਂ ਕਰਾਇਆ ਭਾਜੀ ਇਹ ਕਤਲ।
ਤੁਸੀਂ
ਕੱਲ ਜਿਹੜਾ ਜਗਰਾਉਂ ਹੋਇਆ ਜੀ।
ਕਾਰਨ ਕੀ ਸੀਗਾ?
ਕਾਰਨ ਭਾਜੀ ਆਪਣੀ ਪਰਸਨਲ ਰੰਜਿਸ਼ ਸੀਗੀ ਜੀ। ਕਾਰਨ ਵੀ ਭਾਜੀ ਮੌਕਾ ਆਉਣ ਤੇ ਕਾਰਨ ਵੀ ਤੁਹਾਨੂੰ ਦੱਸ ਦੂੰਗਾ ਮੈਂ, ਕੋਈ ਚੱਕਰ ਨਹੀਂ।
ਪਰ ਪੁਲਿਸ ਵੱਲੋਂ ਜਿਵੇਂ ਬਿਆਨ ਦਿੱਤਾ ਗਿਆ ਹੈ ਕਿ ਦੋ ਕੋਈ ਰੋਮੀ ਭਰਾ ਸੀਗੇ, ਉਹਨਾਂ ਨੇ ਕਰਿਆ ਹੈ, ਉਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀਗੀ।
ਉਹਨਾਂ ਦੀ ਨਹੀਂ ਭਾਜੀ, ਆਪਾਂ ਨੂੰ ਕਿਸੇ ਦਾ ਨਹੀਂ ਪਤਾ ਜੀ। ਆਪਾਂ ਕਰਾਇਆ ਤਾਂ ਆਪਾਂ ਕਰਾਇਆ ਜੀ ਇਹ ਕੰਮ।
ਨਹੀਂ, ਤੁਸੀਂ ਜਾਣਦੇ ਹੋ ਉਹਨਾਂ ਰੋਮੀ ਭਰਾਵਾਂ ਨੂੰ?
ਆਪਾਂ ਭਾਜੀ ਜ਼ਿੰਮੇਵਾਰੀ ਲਈ ਹੈ ਜੀ।
ਕਾਰਨ ਤਾਂ ਭਾਈ ਤੁਸੀਂ ਦੱਸ ਸਕਦੇ ਹੋ ਫਿਰ, ਕਾਰਨ ਕੀ ਹੋਊਗਾ ਕਤਲ ਕਰਾਉਣ ਦਾ, ਕਿ ਜੇ ਪੁਰਾਣੀ ਰੰਜਿਸ਼ ਸੀਗੀ, ਕਿਹੜੇ ਕੰਮ ਨੂੰ ਲੈ ਕੇ ਰੰਜਿਸ਼ ਸੀਗੀ? ਹੁਣ ਜੇ ਅਸੀਂ ਤੁਹਾਡਾ ਪੱਖ ਸੁਣ ਰਹੇ ਹਾਂ ਤੇ
ਰੰਜਿਸ਼ ਵੀ ਭਾਜੀ ਦੱਸ ਦਾਂਗੇ ਜੀ, ਮੈਂ ਕਿਹੜਾ ਤੁਹਾਨੂੰ ਐਂ ਕਹਿੰਦਾ ਮੈਂ ਰੰਜਿਸ਼ ਦੱਸਣੀ ਨਹੀਂ ਜੀ ਤੁਹਾਨੂੰ। ਰੰਜਿਸ਼ ਦੱਸ ਦੂੰਗਾ ਜੀ, ਕੋਈ ਨਾ।
ਪਰ ਇਹ ਕਤਲ ਕਰਾ ਕੇ ਸਾਬਤ ਕੀ ਹੋਇਆ? ਹੁਣ ਤੁਸੀਂ ਇਸ ਵੇਲੇ ਵੈਸੇ ਕਿੱਥੋਂ ਬੋਲ ਰਹੇ ਹੋ?
ਹਾਂਜੀ?
ਤੁਸੀਂ ਇਸ ਵੇਲੇ ਕਿੱਥੋਂ ਬੋਲ ਰਹੇ ਹੋ?
ਮੈਂ ਭਾਜੀ ਯੂਰਪ ਰਹਿਣਾ ਜੀ।
ਯੂਰਪ ਰਹਿੰਦੇ ਹੋ?
ਹਾਂਜੀ।
ਤੇ ਕੀ ਮਤਲਬ ਕਾਰਨ ਕੀ ਹੈ, ਕਿਉਂ ਮਤਲਬ ਕੀ ਸਾਬਤ ਕੀ ਹੋਇਆ ਪਹਿਲਾਂ ਤਾਂ ਕਤਲ ਕਰਾ ਕੇ?
ਭਾਜੀ ਯਾਰ ਤੁਸੀਂ ਤਾਂ ਕੋਈ ਨਾ ਭਾਜੀ, ਤੁਹਾਨੂੰ ਦੱਸ ਦਾਂਗੇ ਯਾਰ ਸਾਰਾ ਕੁਝ, ਕੋਈ ਚੱਕਰ ਨਹੀਂ। ਸਾਬਤ ਤਾਂ ਕੀ ਕਰਨਾ ਭਾਜੀ, ਆਪਣਾ ਕੋਈ ਸੀਗਾ ਰੰਜਿਸ਼, ਆਪਾਂ ਕੰਮ ਕਰਤਾ ਜੀ। ਉਹਨੂੰ ਪਤਾ ਹੋਣਾ ਜੀ ਆਪਣੇ ਨਾਲ ਕੀ ਸਿਸਟਮ ਸੀਗਾ, ਕੀ ਨਹੀਂ ਜੀ।
ਤੇ ਫਿਰ ਜਿਹੜਾ ਬਿਆਨ ਪੁਲਿਸ ਵੱਲੋਂ ਦਿੱਤੇ ਜਾ ਰਹੇ ਨੇ, ਸਾਰੇ ਬਿਆਨ ਗਲਤ ਨੇ ਕਿ ਦੋ ਭਰਾਵਾਂ ਨੇ ਪੁਰਾਣੀ ਰੰਜਿਸ਼ ਦੇ ਚੱਲਦੇ ਮਾਰਿਆ, ਰੋਮੀ ਭਰਾ ਦਾ, ਰੋਮੀ ਬ੍ਰਦਰਜ਼ ਦਾ ਨਾਂ ਲੈ ਰਹੀ ਹੈ ਜਗਰਾਉਂ ਪੁਲਿਸ।
ਉਹ ਅਸੀਂ ਕੀਤਾ ਜੀ।
ਤੁਸੀਂ ਜਾਣਦੇ ਹੋ ਰੋਮੀ ਭਰਾਵਾਂ ਨੂੰ?
ਸਾਨੂੰ ਨਹੀਂ ਪਤਾ ਕੌਣ ਵਿੱਚ ਇਨਵੋਲਵ ਆ, ਕੌਣ ਨਹੀਂ ਜੀ। ਉਹ ਮੈਂ ਕਰਾਇਆ ਤੇ ਮੇਰਾ ਭਰਾ ਵਾ ਬਰਾੜ ਚੜਿੱਕ।
ਬਰਾੜ ਚੜਿੱਕ ਕਿੱਥੋਂ ਦਾ ਇਹ? ਇਹ ਵੀ ਯੂਰਪ ਦੇ?
ਚੜਿੱਕ ਪਿੰਡ ਆ ਜੀ ਇਹਦਾ ਮੋਗੇ ਦੇ ਵਿੱਚ।
ਇੱਕ ਮੋਗੇ ਦੇ ਮੁੰਡੇ ਦਾ ਵੀ ਨਾਮ ਵਿੱਚ ਸਾਹਮਣੇ ਆਇਆ, ਪੁਲਿਸ ਵੱਲੋਂ ਇਹ ਵੀ ਬਿਆਨ ਦਿੱਤਾ ਗਿਆ ਹੈ। ਇਹ ਉਹੀ ਬਰਾੜ ਚੜਿੱਕ ਹੈ?
ਉਹੀ ਬਰਾੜ।
ਪਰ ਤੁਸੀਂ ਕਹਿੰਦੇ ਹੋ ਤੁਸੀਂ ਕਾਰਨ ਨਹੀਂ ਦੱਸੋਗੇ, ਹੈਨਾ?
ਕਾਰਨ ਮੈਂ ਭਾਜੀ ਤੁਹਾਨੂੰ, ਮੈਂ ਤੁਹਾਨੂੰ ਤਾਂ ਨਹੀਂ ਕਿਹਾ ਮੈਂ ਤੁਹਾਨੂੰ ਕਾਰਨ ਨਹੀਂ ਦੱਸੂੰਗਾ, ਕਾਰਨ ਮੈਂ ਤੁਹਾਨੂੰ ਦੱਸ ਦੂੰਗਾ ਜੀ।
ਨਹੀਂ, ਜੇ ਹੁਣ ਤੁਸੀਂ
ਆਪਣੀ ਪਰਸਨਲ ਰੰਜਿਸ਼ ਸੀ ਜੀ, ਤੁਹਾਨੂੰ ਤਾਂ ਮਾਰਿਆ, ਮੈਂ ਤੁਹਾਨੂੰ ਇੰਨਾ ਦੱਸਾਂ। ਪਰਸਨਲ, ਪਰਸਨਲ ਦਾ ਮੀਨ ਸਮਝਦੇ ਹੋ ਜੀ?
ਬਿਲਕੁਲ ਸਮਝਦਾ ਮੈਂ।
ਮੇਰੀ ਕਿਸੇ ਪਾਸੇ ਰਿਕਾਰਡਿੰਗ ਨਾ ਚਲਾਇਓ ਭਾਜੀ।
ਭਾਈ, ਰਿਕਾਰਡਿੰਗ ਦਾ ਸਾਡਾ ਕਿੱਤਾ ਹੈ ਨਹੀਂ ਰਿਕਾਰਡਿੰਗ ਚਲਾਉਣ ਵਾਲਾ।
ਇਹ ਮੈਂ ਤੁਹਾਨੂੰ ਪੋਸਟ ਭੇਜਤੀ ਜੀ।
ਠੀਕ ਹੈ ਜੀ।
ਇਹ ਜਿਹੜੀ ਮੈਂ ਕੀਤੀ ਆ ਜੀ ਫੇਸਬੁੱਕ ਦੇ ਉੱਤੇ, ਇਹ ਸ਼ਰੇਆਮ ਚਲਾ ਦੂੰ ਭਾਜੀ, ਕੋਈ ਮਸਲਾ ਨਹੀਂ।
ਤੇ ਜਿਹੜਾ ਹੁਣ ਤੁਸੀਂ ਜੱਸੂ ਕੂਮ ਕਹਿੰਦੇ ਪੁਰਤਗਾਲ ਤੋਂ ਗੱਲ ਕਰ ਰਹੇ ਹੋ, ਹੈਨਾ?
ਹਾਂਜੀ।
ਫੋਟੋ ਤੁਸੀਂ ਆਪਣੇ ਪ੍ਰੋਫਾਈਲ ਤੇ ਸੰਤਾਂ ਦੀਆਂ ਲਾਈਆਂ, ਪਰ ਸੰਤ ਐਵੇਂ ਲੁੱਕ ਕੇ ਵਾਰ ਤਾਂ ਸੰਤ ਤਾਂ ਚਲੋ ਕਦੇ ਨਹੀਂ ਕਰਦੇ, ਉਹ ਤੇ ਹਰ ਵਾਰ ਜੋ ਵੀ
ਲੁੱਕ ਕੇ ਨਹੀਂ ਕਰ, ਜਿਹੜਾ ਆਪਣੇ ਰਾਹ ਦਾ ਰੋੜਾ ਬਣੇਗਾ ਸ਼ਰੇਆਮ ਮਾਰਾਂਗੇ। ਤਾਂ ਇਹਨੇ ਟ੍ਰੇਲਰ ਦਿਖਾਇਆ ਜੀ। ਇਹਦੇ ਕੋਈ ਵੀ ਤੇ ਮਗਰ ਤੁਰੂਗਾ, ਕਾਪੀ ਹੋਊਗਾ, ਸ਼ਰੇਆਮ ਮਾਰਾਂਗੇ ਜੀ। ਤੇ ਦਿਨ ਦਿਹਾੜੇ ਮਾਰਿਆ ਤਾਂ ਬਾਕੀ ਵੀ ਦਿਨ ਦਿਹਾੜੇ ਕਰਾਂਗੇ।
ਮਤਲਬ ਪੰਜਾਬ ਦਾ ਮਾਹੌਲ ਖਰਾਬ ਕਰਕੇ ਇਹ ਤਾਂ ਦਿਨ ਦਿਹਾੜੇ ਗੋਲੀਆਂ ਚਲਾ ਕੇ, ਤੁਸੀਂ ਹੁਣ ਜਿਵੇਂ ਯੂਰਪ ਬੈਠੇ ਹੋ, ਤੁਹਾਨੂੰ ਮਿਲ ਕੀ ਜਾਣਾ ਹੈ?
ਮਿਲਣਾ ਤਾਂ ਭਾਜੀ ਰੱਬ ਹੱਥ ਆ।
ਹਾਂ ਤੇ
ਬਾਅਦ 'ਚ ਕਰਦੇ ਆ ਭਾਜੀ ਗੱਲ ਜੀ।